ਸਤਿ ਸ੍ਰੀ ਅਕਾਲ ਜੀ। ਅਸੀਂ ਗਿੱਲ ਐਲੂਮੀਨੀਅਮ ਭਦੌੜ ਤੋਂ ਬੋਲਦੇ ਹਾਂ ਜੀ। ਇਹ ਜਿਹੜਾ ਕੰਮ ਸਾਰਾ PVC ਦੇ ਵਿੱਚ ਹੋਇਆ ਵਾ, ਸਿਉਂਕ ਤੋਂ ਰਹਿਤ, ਸਾਰਾ PVC ਦੇ ਪਲਾਸਟਿਕ ਦੇ ਪੱਲਿਆਂ ਦਾ ਹੈਗਾ। ਇਹਦੇ ਵਿੱਚ ਜਿਹੇ ਜਿਹੇ ਮਰਜ਼ੀ ਪੱਲੇ ਤਿਆਰ ਕਰਵਾ ਸਕਦੇ ਹੋ ਸਾਡੇ ਕੋਲੇ, ਜਿਵੇਂ ਕਢਾਈ ਵਾਲੇ ਪੱਲੇ ਹੋ ਗਏ, ਬੋਰਡ ਵਾਲੇ ਪੱਲੇ ਹੋ ਗਏ, ਵਿੰਡੋ ਪੱਲੇ ਹੋ ਗਏ, ਕੱਪ ਬੋਰਡਾਂ ਦੇ ਪੱਲੇ ਹੋ ਗਏ, ਸਾਰੇ ਤਰ੍ਹਾਂ ਦੇ ਦਰਵਾਜ਼ੇ ਤਿਆਰ ਕਰਵਾ ਸਕਦੇ ਹੋ ਸਾਡੇ ਕੋਲੋਂ। ਪਤਾ ਜ਼ਰੂਰ ਯਾਦ ਰੱਖੋ, ਬਾਜਾਖਾਨਾ ਰੋਡ, ਨੇੜੇ ਤਿੰਨ ਕੁਣੀ ਭਦੌੜ, ਗਿੱਲ ਐਲੂਮੀਨੀਅਮ ਵਰਕਸ। ਜਿੰਨਾ ਵੀ ਕੰਮ ਹੋਇਆ ਵਾ ਸਾਰਾ ਸਿਉਂਕ ਤੋਂ ਰਹਿਤ। ਹੁਣ ਤੁਹਾਨੂੰ ਅੰਦਰ ਲੈ ਜਾਂਦੇ ਆ। ਅੰਦਰਲਾ ਕੰਮ ਸਾਰਾ ਜਿੰਨਾ ਵੀ ਹੋਏਗਾ PVC ਦੇ ਵਿੱਚ ਤਿਆਰ ਹੋਇਆ ਵਾ। ਆਹ ਪੂਜਾ ਰੂਮ ਦਾ ਗੇਟ ਆ ਜੀ, ਦੇਖੋ ਕਿੰਨਾ ਸੋਹਣਾ। ਆਹ ਬਾਥਰੂਮ ਦੇ ਦਰਵਾਜ਼ੇ ਸਾਰੇ ਸਾਹਮਣੇ ਵਾਲੇ।
ਇੱਕ ਵਾਰੀ ਕਨੈਕਟ ਜ਼ਰੂਰ ਕਰਿਆ ਕਰੋ ਸਾਡੇ ਨਾਲ ਜੀ। ਬਾਜਾਖਾਨਾ ਰੋਡ ਨੇੜੇ ਤਿੰਨ ਕੁਣੀ ਭਦੌੜ, ਗਿੱਲ ਐਲੂਮੀਨੀਅਮ ਵਰਕਸ। ਮੋਬਾਈਲ ਨੰਬਰ 98883 49260। ਦੂਸਰਾ ਨੰਬਰ 99882 49260। ਤੀਸਰਾ ਨੰਬਰ 94633 36493। ਸਾਡੇ ਕੋਲ ਸਾਰੇ ਤਰ੍ਹਾਂ ਦਾ ਕੰਮ ਆ, ਜਿਵੇਂ ਕਿਚਨ, ਕੱਪ ਬੋਰਡ, ਬੈਡਰੂਮ ਦੇ ਤਿਆਰ ਕਰਵਾਉਣੇ ਹੋਣ, ਸਾਰਾ ਸਿਉਂਕ ਤੋਂ ਰਹਿਤ ਕੰਮ ਤਿਆਰ ਕੀਤਾ ਜਾਂਦਾ ਹੈ। ਪੱਲੇ ਜਮਾਂ ਜਿਵੇਂ ਲੱਕੜ ਵਾਲੇ ਫਿੱਟ ਹੁੰਦੇ ਆ, ਉਸ ਤਰ੍ਹਾਂ ਹੀ ਕਰਦੇ ਹਾਂ ਅਸੀਂ। ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਆ ਕਰੋ ਸਾਨੂੰ। ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਦਿਆ ਕਰੋ, ਕੰਮ ਦੱਸਿਆ ਕਰੋ ਕਿਸ ਤਰ੍ਹਾਂ ਦਾ ਲੱਗਿਆ ਜੀ। ਸਾਡਾ ਪਤਾ ਯਾਦ ਰੱਖੋ, ਬਾਜਾਖਾਨਾ ਰੋਡ ਨੇੜੇ ਤਿੰਨ ਕੁਣੀ ਭਦੌੜ, ਗਿੱਲ ਐਲੂਮੀਨੀਅਮ ਵਰਕਸ।